ਉਪਜੇ ਸ਼ਬਦ ਜਗਾਇਆ। ਹੁਣ ਜਿਹੜਾ ਮਨ ਧੁਨ ਨੂੰ ਸੁਣਨ ਲੱਗ ਪਿਆ, ਉਹ ਜਾਗਣਾ ਸ਼ੁਰੂ ਕਰ ਦਿੰਦਾ ਹੈ। ਜਿਵੇਂ ਜਿਵੇਂ ਅਸੀਂ ਧੁਨ ਨੂੰ ਸੁਣਦੇ ਜਾਂਦੇ ਹਾਂ, ਮਨ ਤ੍ਰੈ ਗੁਣਾਂ ਤੋਂ ਅਤੀਤ ਹੁੰਦਾ ਤੇ ਜਾਗਦਾ ਹੈ। ਬਾਣੀ ਅੰਦਰ ਫਰਮਾਉਂਦੇ ਨੇ, ਜਾਗਣਾ ਜਾਗਣ ਨੀਕਾ, ਹਰ ਕੀਰਤਨ ਮੈਂ ਜਾਗਣਾ। ਜੋ ਹਰੀ ਹੈ, ਪਰਮਾਤਮਾ ਹੈ, ਨਿਰੰਕਾਰ ਹੈ, ਉਹ ਸਾਡੇ ਸਾਰਿਆਂ ਦੇ ਅੰਦਰ ਬੈਠ ਕੇ ਬੋਲ ਰਿਹਾ ਹੈ। ਤੇ ਜਦੋਂ ਮਨ ਉਸ ਆਵਾਜ਼ ਨੂੰ ਸੁਣਦਾ ਹੈ, ਉਸ ਹਰੀ ਦੇ ਸ਼ਬਦ ਨੂੰ ਸੁਣਦਾ ਹੈ, ਤਾਂ ਮਨ ਜਾਗਤ ਅਵਸਥਾ ਦੇ ਵਿੱਚ ਆਉਂਦਾ। ਤੇ ਜਦੋਂ ਜਾਗਦਾ ਹੈ, ਫਿਰ ਇਸ ਨੂੰ ਆਪਣੇ ਘਰ ਦੀ ਸੋਝੀ ਆਉਂਦੀ ਹੈ। ਜਦੋਂ ਜਾਗਦਾ ਹੈ, ਇਸ ਨੂੰ ਪਤਾ ਲੱਗਦਾ ਕਿ ਮੈਂ ਤਾਂ ਇੱਥੋਂ ਦਾ ਰਹਿਣ ਵਾਲਾ ਨਹੀਂ ਹਾਂ। ਜਦੋਂ ਜਾਗਦਾ ਹੈ, ਇਸ ਨੂੰ ਪਤਾ ਲੱਗਦਾ ਹੈ ਕਿ ਮੇਰਾ ਘਰ ਤੇ ਕੋਈ ਹੋਰ ਹੈ। ਫਿਰ ਆਪਣੇ ਘਰ ਨੂੰ ਚੱਲਦਾ ਹੈ, ਸਫ਼ਰ ਤੇ ਚੱਲ ਪੈਂਦਾ ਹੈ। ਇਸ ਵਾਸਤੇ ਜਿੰਨੀ ਦੇਰ ਤੱਕ ਮਨ ਨਹੀਂ ਜਾਗਦਾ, ਉਸ ਨੂੰ ਆਪਣੇ ਘਰ ਦੀ, ਆਪਣੇ ਦਰ ਦੀ ਸੋਝੀ ਨਹੀਂ ਹੁੰਦੀ। ਇੱਥੇ ਜ਼ਿਆਦਾਤਰ ਵੇਖਿਆ ਗਿਆ ਹੈ, ਸੁਤੜੇ ਅਸੰਖ ਮਾਇਆ ਝੂਠੀ ਕਰਨੇ। ਅਸੀਂ ਸਾਰੇ ਤਿੰਨਾਂ ਗੁਣਾਂ ਦੀ ਮਾਇਆ ਦੇ ਵਿੱਚ ਸੁੱਤੇ ਹੋਏ ਹਾਂ, ਜਿਸ ਕਰਕੇ ਮਨ ਨੂੰ ਆਪਣੇ ਅਸਲੀ ਘਰ ਦੀ। ਹੁਣ ਜਦੋਂ ਸੌਂ ਗਿਆ ਤੇ ਕੀ ਦੇਖੇਗਾ? ਸੁਪਨਾ। ਸੁਪਨੇ ਦੇ ਵਿੱਚ ਕੀ ਦੇਖਦਾ ਹੈ? ਆ ਜੋ ਅਸੀਂ ਦੇਖ ਰਹੇ ਹਾਂ, ਜਿਸ ਨੂੰ ਅਸੀਂ ਆਪਣਾ ਜੀਵਨ ਮੰਨਦੇ ਹਾਂ, ਇਹ ਸਾਰਾ ਜੋ ਅਸੀਂ ਦੇਖ ਰਹੇ ਸਾਰਾ ਸੁਪਨਾ ਹੈ, ਜਿਸ ਵਿੱਚ ਅਸੀਂ ਦੇਖਦੇ ਇਹ ਸਰੀਰ ਮੇਰਾ ਹੈ, ਇਹ ਮੇਰਾ ਘਰ ਹੈ, ਮੇਰਾ ਸੰਸਾਰ ਹੈ। ਇਹ ਜੋ ਦੇਖ ਰਹੇ ਹਾਂ ਅਸਲ ਦੇ ਵਿੱਚ ਸੁਪਨਾ ਹੈ। ਜਗ ਜੀਵਨ ਕੈਸਾ ਸੁਪਨੇ ਜੈਸਾ, ਜਗ ਜੀਵਨ ਸੁਪਨ ਸਮਾਨ। ਹੁਣ ਇੱਥੇ ਮਨ ਜੋ ਦੇਖ ਰਿਹਾ ਸੁਪਨਾ ਦੇਖ ਰਿਹਾ ਹੈ, ਸੁੱਤਾ ਹੋਇਆ ਹੈ ਤੇ ਸੁੱਤਾ ਹੋਇਆ ਸੁਪਨਾ ਦੇਖਦਾ ਤੇ ਸੁਪਨੇ ਦੇ ਵਿੱਚ ਇੱਕ ਦੂਸਰੇ ਦੇ ਨਾਲ ਗੱਲਾਂ ਕਰਨ ਲੱਗ ਜਾਂਦਾ ਹੈ, ਇੱਕ ਦੂਸਰੇ ਦੇ ਨਾਲ ਪਿਆਰ ਪਾ ਲੈਂਦਾ ਹੈ ਤੇ ਇੱਕ ਦੂਸਰੇ ਦੇ ਨਾਲ ਰਿਸ਼ਤਾ ਬਣਾ ਲੈਂਦਾ ਹੈ। ਤੇ ਜਦੋਂ ਉਹ ਰਿਸ਼ਤਾ ਬਣ ਗਿਆ ਤੇ ਉਹਦੇ ਵਿੱਚ ਕੋਈ ਔਰਤ, ਕੋਈ ਮਰਦ, ਕੋਈ ਭੈਣ, ਕੋਈ ਭਰਾ, ਕੋਈ ਧੀ, ਕੋਈ ਪੁੱਤਰ, ਕੋਈ ਦੋਸਤ, ਕੋਈ ਮਿੱਤਰ। ਹੁਣ ਇੱਥੇ ਸੁਪਨੇ ਦੇ ਵਿੱਚ ਇੱਕ ਦੂਸਰੇ ਦੇ ਨਾਲ ਬੰਧਨਾਂ ਵਿੱਚ ਬੱਝ ਗਿਆ, ਅਸਲੀਅਤ ਨੂੰ ਭੁੱਲ ਗਿਆ ਹੈ। ਐਸੀ ਅਵਸਥਾ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਫਰਮਾਉਂਦੇ, ਉਹ ਸਮਝਾਉਂਦੇ ਨੇ ਕਿ ਮਨ ਦੀ ਐਸੀ ਅਵਸਥਾ ਬਣ ਗਈ ਕਿ ਇਹ ਸੁਪਨੇ ਦੇ ਵਿੱਚ ਚਲਾ ਗਿਆ। ਇਹ ਜੱਗ ਸੁਪਨਾ ਬਾਜੀ ਬਣੀ, ਖਿਨ ਮੇ ਖੇਲ ਖਿਲਾਏ, ਸਜੋਗੀ ਮਿਲੇ ਏਕ ਸੇ, ਵਿਜੋਗੀ ਉੱਠ ਜਾਏ। ਹੁਣ ਜਦੋਂ ਬੱਚਾ ਸੁੱਤਾ ਰਵੇ, ਨਾ ਜਾਗੇ, ਤੇ ਮਾਤਾ ਪਿਤਾ ਦੇਖਦੇ ਨੇ ਵੀ ਬੱਚੇ ਨੇ ਕੋਈ ਕੰਮ ਕਰਨਾ ਹੈ ਤੇ ਇਸ ਨੂੰ ਜਗਾਇਆ ਜਾਏ। ਉਹ ਕੋਸ਼ਿਸ਼ ਕਰਦੇ ਨੇ, ਨਹੀਂ ਜਾਗਦਾ, ਤੇ ਉਹਨਾਂ ਨੇ ਇੱਕ ਖੇਲ ਬਣਾਇਆ ਹੋਇਆ ਹੈ। ਉਹ ਕੀ ਕਰਦੇ ਨੇ, ਮਨ ਨੂੰ ਕੁਝ ਸਮੇਂ ਵਾਸਤੇ ਇਸ ਮਾਇਆ ਤੋਂ ਵੱਖ ਕਰ ਦਿੰਦੇ ਨੇ।
ਤੇ ਜਦੋਂ ਵੱਖ ਕਰ ਦਿੰਦੇ ਨੇ, ਇਹ ਜਿਹੜਾ ਮਨ ਹੈ ਪੌਣ ਨੂੰ ਛੱਡ ਦਿੰਦਾ ਹੈ। ਪੌਣ ਨੂੰ ਛੱਡ ਕੇ ਸੁੰਨ ਵਿੱਚ, ਤੇ ਸੁੰਨ ਵਿੱਚੋਂ ਸ਼ਬਦ ਦੁਆਰਾ ਇਸ ਨੂੰ ਜਗਾ ਲੈਂਦੇ ਨੇ, ਤੇ ਜਗਾ ਕੇ ਇਸ ਨੂੰ ਸੱਚੇ ਮਹਿਲ ਦੇ ਵਿੱਚ, ਪ੍ਰਕਾਸ਼ ਮਹਿਲ ਦੇ ਵਿੱਚ ਬੁਲਾਉਂਦੇ ਨੇ। ਤੇ ਜਦੋਂ ਬੁਲਾਉਂਦੇ ਨੇ, ਇਹਨੂੰ ਪੁੱਛਦੇ ਨੇ, ਉਹ ਆਂਹਦੇ ਨੇ ਹੁਣ ਤੇਰਾ ਸੰਸਾਰ ਕਿੱਥੇ ਹੈ, ਹੁਣ ਤੇਰਾ ਪਰਿਵਾਰ ਕਿੱਥੇ ਹੈ, ਔਰਤ ਕਿੱਥੇ ਹੈ, ਮਰਦ ਕਿੱਥੇ ਹੈ? ਕਿਉਂਕਿ ਜਦੋਂ ਸੁੰਨ ਵਿੱਚ ਚਲੇ ਜਾਂਦੇ ਹਾਂ, ਇਹ ਸਰੀਰ ਦਾ ਕੱਪੜਾ ਇੱਥੇ ਲਹਿ ਜਾਂਦਾ ਹੈ, ਤੇ ਸੁੰਨ ਵਿੱਚ ਸਾਡੇ ਸੂਖਮ ਆਕਾਰ ਹੁੰਦੇ ਨੇ। ਉੱਥੇ ਨਾ ਕੋਈ ਬੱਚਾ ਹੈ, ਨਾ ਜਵਾਨ ਹੈ, ਨਾ ਬਜ਼ੁਰਗ ਹੈ, ਨਾ ਕੋਈ ਬੁੱਢਾ ਹੈ। ਉਹ ਆਂਹਦੇ ਨੇ ਅਨਹਤ ਸੁੰਨ ਰਤੇ ਸੇ ਕੈਸੇ, ਜਿਸ ਤੇ ਉਪਜੇ ਤਿਸ ਹੀ ਜੈਸੇ। ਉੱਥੇ ਸਾਰੇ ਪ੍ਰਕਾਸ਼ ਰੂਪ ਹੁੰਦੇ ਨੇ। ਹੁਣ ਆਕਾਰ ਦੇ ਵਿੱਚ ਹੋਣ ਕਰਕੇ ਪਛਾਣਦਾ ਹੈ, ਉੱਥੇ ਆਕਾਰ ਨਹੀਂ। ਉੱਥੇ ਮਨ ਜਿਹੜਾ ਹੈ ਉਹਨੂੰ ਪਛਾਣ ਨਹੀਂ ਆਉਂਦੀ। ਉੱਥੇ ਇਸ ਨੂੰ ਸਮਝਾਉਂਦੇ ਨੇ ਵੀ ਅਸੀਂ ਇਹ ਖੇਲ ਬਣਾਇਆ ਹੋਇਆ ਹੈ। ਅਸਲ ਦੇ ਵਿੱਚ ਜਦੋਂ ਅਸੀਂ ਉੱਥੇ ਭੇਜਦੇ ਹਾਂ, ਤੁਸੀਂ ਸੌਂ ਜਾਂਦੇ ਹੋ, ਮਾਇਆ ਵਿਚਾਰਾਂ ਵਿੱਚ ਲੈ ਆਉਂਦੀ ਹੈ ਤੇ ਉੱਥੇ ਤੁਹਾਡਾ ਰਿਸ਼ਤਾ ਸ਼ੁਰੂ ਹੋ ਜਾਂਦਾ ਹੈ। ਹੁਣ ਮਨ ਨੂੰ ਜਦੋਂ ਉੱਥੇ ਜਾ ਕੇ ਜਗਾਉਂਦੇ ਨੇ, ਦਿਖਾਉਂਦੇ ਨੇ, ਤੇ ਜਿਹੜਾ ਜਾਗਿਆ ਹੋਇਆ ਹੈ, ਜਿਹਨੂੰ ਸੋਝੀ ਆ ਗਈ, ਉਹ ਫਿਰ ਸਾਨੂੰ ਦੱਸਦਾ ਹੈ। ਉਹ ਆਂਹਦਾ, ਕਾ ਕੋ ਪੂਤ ਪਿਤਾ ਕੋ ਕਾਕੋ, ਕੌਣ ਮਰੇ ਕੌਣ ਦੇਹ ਸੰਤਾਪੋ, ਹਰਿ ਠੱਗ ਜਗ ਕੋ ਠਗੌਰੀ ਲਾਈ, ਹਰ ਕੇ ਵਿਯੋਗ ਕੈਸੇ ਜੀਉ ਮੇਰੀ ਮਾਈ, ਕੌਣ ਕੋ ਪੁਰਖ ਕੌਣ ਕੀ ਨਾਰੀ, ਇਹ ਸਰੀਰ ਤਤ ਲਿਓ ਵਿਚਾਰੀ। ਕਹੋ ਕਬੀਰ ਠੱਗ ਸਿਓ ਮਨ ਮਾਨਿਆ, ਗਈ ਠਗੌਰੀ ਠੱਗ ਪਹਿਚਾਨਿਆ। ਉਹ ਸਮਝਾਉਂਦੇ ਨੇ ਵੀ ਇਹ ਤਾਂ ਖੇਲ ਹੈ ਇੱਕ ਉਹਦਾ।
ਤੇ ਤੁਸੀਂ ਇੱਥੇ ਆ ਕੇ ਸੌਂ ਜਾਂਦੇ, ਭੁੱਲ ਜਾਂਦੇ ਹੋ, ਤੇ ਤੁਸੀਂ ਜਾਗੋ ਤੇ ਅਸਲ ਖੇਲ ਨੂੰ ਸਮਝਣ ਦਾ ਯਤਨ ਕਰੋ। ਹੁਣ ਜਿਹੜੇ ਜਿਹੜੇ ਸੁਣਦੇ ਨੇ ਉਹ ਚਾਹੁੰਦੇ ਨੇ ਵੀ ਅਸੀਂ ਜਾਗੀਏ, ਅਸੀਂ ਸੁੱਤੇ ਹੋਏ ਹਾਂ। ਤੇ ਗੁਰਮੁਖ ਦੱਸਦੇ ਨੇ ਤੁਸੀਂ ਕਿਵੇਂ ਸੁੱਤੇ ਹੋ। ਹੁਣ ਆਪਾਂ ਧਿਆਨ ਨਾਲ ਸਰਵਣ ਕਰਨਾ ਸਾਰਿਆਂ ਨੇ। ਉਹ ਆਂਹਦੇ ਨੇ ਤੁਸੀਂ ਨੇਤਰਾਂ ਤੋਂ ਸੁੱਤੇ ਹੋਏ ਹੋ, ਤੁਸੀਂ ਆਪਣੀ ਜੋਤ ਦਾ ਇਸਤੇਮਾਲ ਨਹੀਂ ਕਰਦੇ। ਨੇਤਰਾਂ ਦੇ ਵਿੱਚ ਜੋਤ ਹੈ। ਇਹ ਨੇਤਰੋ ਮੇਰਿਓ ਹਰ ਤੁਮੈ ਜੋਤ ਧਰੀ, ਹਰ ਬਿਨ ਅਵਰ ਨ ਦੇਖੋ ਕੋਈ। ਇਸ ਨੇਤਰਾਂ ਦੀ ਜੋਤ ਦਾ ਇਸਤੇਮਾਲ ਕਰਕੇ ਹਰੀ ਨੂੰ ਦੇਖਣਾ ਸੀ, ਪਰ ਨੇਤਰਾਂ ਨੇ ਨਹੀਂ ਦੇਖਿਆ। ਹੁਣ ਬਹੁਤ ਸਾਰੇ ਜੀਵ ਐਸੇ ਨੇ ਜਿਨ੍ਹਾਂ ਨੂੰ ਨਿਰਗੁਣ ਸਰੂਪ ਨਜ਼ਰ ਨਹੀਂ ਆਉਂਦਾ। ਨਿਰਗੁਣ ਸਰੂਪ ਪਰਮਾਤਮਾ ਦਾ ਆ ਸਾਡੇ ਸਾਹਮਣੇ ਹੀ ਹੈ। ਆ ਦੇਖੋ, ਜਿੱਥੋਂ ਸਾਨੂੰ ਸਵਾਸ ਆ ਰਿਹਾ ਹੈ ਉਹਦਾ ਨਿਰਗੁਣ ਸਰੂਪ ਹੈ। ਮਨ ਇਹਨਾਂ ਨੇਤਰਾਂ ਦਾ ਇਸਤੇਮਾਲ ਨਹੀਂ ਕਰਨਾ ਸਿੱਖਿਆ, ਨਿਰਗੁਣ ਦੇ ਦਰਸ਼ਨ ਨਹੀਂ ਕਰਦਾ ਤੇ ਸੁੱਤਾ ਪਿਆ ਹੈ। ਨੈਣੋ ਨੀਂਦ ਪਰ ਦ੍ਰਿਸ਼ਟ ਵਕਾਰ। ਨਿਰਗੁਣ ਨੂੰ ਦੇਖਣ ਦੀ ਬਜਾਏ ਦੂਸਰੇ ਨੂੰ ਦੇਖਦਾ ਹੈ। ਹੁਣ ਤੁਸੀਂ ਦੇਖੋ ਧਿਆਨ ਨਾਲ, ਆਪਾਂ ਦੇਖਣੇ ਆਪਣਾ ਸਿੱਧਾ ਧਿਆਨ ਦੂਜੇ ਸਰੀਰ ਤੇ ਜਾਂਦਾ ਹੈ। ਇਹਨੂੰ ਪਰਾਇਆ ਕਹਿੰਦੇ ਨੇ ਸਰੀਰ ਨੂੰ। ਸਾਡੀ ਦ੍ਰਿਸ਼ਟੀ ਦੂਸਰੇ ਘਰ ਤੇ ਚਲੀ ਜਾਂਦੀ ਹੈ ਤੇ ਦੂਸਰੇ ਵੱਲ ਦੇਖ ਕੇ ਸਾਡੇ ਅੰਦਰ ਵਿਕਾਰ ਪੈਦਾ ਹੁੰਦੇ ਨੇ। ਇਸੇ ਨੂੰ ਤਾਂ ਸੁੱਤਾ ਕਹਿੰਦੇ ਨੇ। ਨੈਣੋ ਨੀਂਦ ਪਰ ਦ੍ਰਿਸ਼ਟ, ਹੁਣ ਦ੍ਰਿਸ਼ਟੀ ਦੂਸਰੇ ਨੂੰ ਦੇਖਦੀ ਹੈ, ਆਪਾਂ ਨੇੜੇ ਨਹੀਂ ਦੇਖਦੇ। ਇੱਥੇ ਨਿਰਗੁਣ ਤਾਂ ਇੱਥੋਂ ਸਵਾਸ ਦੇ ਰਿਹਾ ਹੈ ਸਾਨੂੰ। ਤੇ ਸੁੱਤੇ ਹੋਏ ਦੀ ਕੀ ਨਿਸ਼ਾਨੀ ਹੈ? ਨਿਕਟ ਨਾ ਪੇਖੇ ਪਰ ਗ੍ਰਹਿ ਜਾਏ, ਦਰਬ ਹਿਰੇ ਮਿਥਿਆ ਕਰ ਖਾਏ। ਫਿਰ ਕੰਨ ਸੁੱਤੇ ਹੋਏ ਨੇ। ਇਹ ਜਿਹੜੇ ਕੰਨ ਨੇ ਇਹਨਾਂ ਦਾ ਇਸਤੇਮਾਲ ਕਰਕੇ ਕੀ ਕਰਨਾ ਸੀ ਭਲਾ? ਇਹ ਸਰਵਣੋ ਮੇਰਿਓ ਸਾਚੇ ਸੁਣਨੇ ਨੋ ਪਠਾਏ, ਸਾਚੇ ਸੁਣਨੇ ਨੋ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ। ਸਤ ਬਾਣੀ ਹੈ ਜਿਹੜੀ ਨਿਰੰਕਾਰ ਦੀ ਆਵਾਜ਼ ਹੈ, ਸੱਚੀ ਬਾਣੀ। ਸੱਚ ਕਹਿੰਦੇ ਨੇ ਨਿਰੰਕਾਰ ਨੂੰ। ਨਿਰੰਕਾਰ ਆਪਣਾ ਸਾਰਿਆਂ ਦਾ ਮੂਲ ਹੈ, ਮਾਤਾ ਪਿਤਾ ਹੈ। ਨਿਰੰਕਾਰ ਦੇ ਮੁਖ ਵਿੱਚੋਂ ਜਿਹੜੀ ਆਵਾਜ਼ ਪੈਦਾ ਹੋ ਰਹੀ ਹੈ ਉਹਨੂੰ ਬਾਣੀ ਕਹਿੰਦੇ ਨੇ, ਤੇ ਉਸ ਨੂੰ ਕਹਿੰਦੇ ਨੇ ਸੱਚੀ ਬਾਣੀ, ਉਹਨੂੰ ਕਹਿੰਦੇ ਨੇ ਅਨਹਦ ਬਾਣੀ। ਸਾਨੂੰ ਉਪਦੇਸ਼ ਹੈ, ਇਹ ਸਰਵਣੋ ਮੇਰਿਓ ਸਾਚੇ ਸੁਣਨੇ ਨੋ ਪਠਾਏ, ਸਾਚੇ ਸੁਣਨੇ ਨੋ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ। ਸੱਚੀ ਬਾਣੀ ਨੂੰ ਸੁਣੋ, ਪਰ ਕੰਨ ਨਹੀਂ ਸੁਣਦੇ। ਕੀ ਸੁਣਦੇ ਨੇ? ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ, ਸਰਵਣ ਸੋਏ ਸੁਣ ਨਿੰਦ ਵਿਚਾਰ। ਇਹ ਸੁਣਦੇ ਨੇ ਕਿਸੇ ਦੀ ਨਿੰਦਿਆ, ਕਿਸੇ ਦੀ ਉਸਤਤ, ਇਧਰਲੀਆਂ ਗੱਲਾਂ ਸੁਣਦੇ ਨੇ, ਅਨਹਦ ਬਾਣੀ ਨਹੀਂ ਸੁਣਦੇ। ਤੇ ਜੇ ਅਨਹਦ ਬਾਣੀ ਨੂੰ ਨਹੀਂ ਸੁਣਦੇ ਤੇ ਸੁੱਤੇ ਹੋਏ ਨੇ। ਫਿਰ ਰਸਨਾ ਦਿੱਤੀ ਹੋਈ ਹੈ ਤੇ ਰਸਨਾ ਦੇ ਨਾਲ ਅੰਮ੍ਰਿਤ ਪੀਣਾ ਹੈ। ਇਸ ਕਰਕੇ ਫਰਮਾਉਂਦੇ ਨੇ, ਰਸਨਾ ਤੂੰ ਅਨਰਸ ਰਾਜ ਰਹੀ, ਤੇਰੀ ਪਿਆਸ ਨਾ ਜਾਏ, ਪਿਆਸ ਨਾ ਜਾਏ ਹੋਰ ਥੈ ਜਿਚਰ ਹਰ ਰਸ। ਇਹਨੇ ਹਰ ਰਸ ਪ੍ਰਾਪਤ ਕਰਨਾ ਸੀ, ਪੱਲੇ ਪਾਏ, ਹਰ ਰਸ ਪਾਏ ਪੱਲੇ ਪੀਏ ਹਰ ਰਸ, ਬਹੁੜ ਨਾ ਤ੍ਰਿਸ਼ਨਾ ਲੱਗ ਆਏ। ਪਰ ਇਹ ਜਿਹੜੀ ਰਸਨਾ ਸੀ ਇਹਨੇ ਅੰਮ੍ਰਿਤ ਦਾ ਸਵਾਦ ਨਹੀਂ ਚੱਖਿਆ। ਕੀ ਹੋਇਆ? ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ, ਸਰਵਣ ਸੋਏ ਸੁਣ ਨਿੰਦ ਵਿਚਾਰ, ਰਸਨਾ ਸੋਈ ਲੋਭ ਮੀਠੇ ਸਾਦ, ਮਨ ਸੋਇਆ ਮਾਇਆ ਵਿਸਮਾਦ। ਇਸ ਤਰ੍ਹਾਂ ਗਿਆਨ ਇੰਦਰੀਆਂ ਮਨ ਦੀਆਂ ਤੇ ਮਨ ਸੌਂ ਗਿਆ।
ਹੁਣ ਸੌਂ ਗਿਆ ਹੈ। ਤੇ ਆਂਦੇ ਜੇ ਇਹ ਸੁੱਤਾ ਰਿਹਾ, ਇਹ ਵਸਤੂ ਨੂੰ ਕਿਵੇਂ ਪ੍ਰਾਪਤ ਕਰੇਗਾ? ਮਨ ਸੋਇਆ ਮਾਇਆ ਵਿਸਮਾਦ, ਇਸ ਗ੍ਰਹਿ ਮੈਂ ਕੋਈ ਜਾਗਤ ਰਹੇ। ਹੁਣ ਜਾਗਣਾ ਹੈ ਇਸ ਸਰੀਰ ਦੇ ਅੰਦਰ, ਮਨ ਨੇ ਜਾਗਣਾ ਹੈ। ਇਸ ਗ੍ਰਹਿ ਮੈਂ ਕੋਈ ਜਾਗਤ ਰਹੇ, ਸਾਬਤ ਵਸਤ ਸੋ ਆਪਣੀ ਲਹੈ। ਜਿਹੜਾ ਜਾਗੇਗਾ ਉਹ ਵਸਤੂ ਨੂੰ ਪ੍ਰਾਪਤ ਕਰ ਲਏਗਾ। ਵਸਤੂ ਕਿੱਥੇ ਹੈ? ਵਸਤੂ ਰੱਖੀ ਹੈ ਕੋਠੜੀ ਦੇ ਵਿੱਚ। ਕੋਠੜੀ ਹੈ ਛਿਆਂ ਚੱਕਰਾਂ ਤੋਂ ਉੱਪਰ, ਜਿਹਨੂੰ ਦਸਵਾਂ ਦਵਾਰ ਕਹਿੰਦੇ ਨੇ। ਉਹ ਆਂਦੇ ਨੇ ਖੱਟ ਨੇਮ ਕਰ ਕੋਠੜੀ ਬੰਦੀ, ਬਸਤ ਅਨੂਪ ਬੀਜ ਪਾਈ, ਕੁੰਜੀ ਕੁਲਫ ਪ੍ਰਾਨ ਕਰ ਰਾਖੇ, ਕਰਤੇ ਬਾਰ ਨ ਲਾਈ। ਅਬ ਮਨ ਜਾਗਤ ਰਹੋ ਰੇ ਭਾਈ, ਗਾਫਲ ਹੋਏ ਕੇ ਜਨਮ ਗਵਾਇਓ, ਚੋਰ ਮੁਸੇ ਕਰ ਜਾਈ। ਹੁਣ ਹੋਇਆ ਕਿ ਇਹ ਸੌਂ ਗਿਆ, ਮਨ ਸੌਂ ਗਿਆ, ਤੇ ਮਨ ਸੌਂ ਗਿਆ ਤੇ ਇਹਦੇ ਵਿੱਚ ਚੋਰ ਲੱਗ ਗਏ ਘਰ ਦੇ ਵਿੱਚ। ਉਹਨਾਂ ਨੇ ਸਾਰਾ ਖਜ਼ਾਨਾ ਲੁੱਟਣਾ ਸ਼ੁਰੂ ਕਰ ਦਿੱਤਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਮਨ ਸੋਇਆ ਮਾਇਆ ਵਿਸਮਾਦ, ਸੌਂ ਗਿਆ। ਤੇ ਜਦੋਂ ਸੌਂ ਗਿਆ, ਸੁੰਨੇ ਨਗਰ ਭਰੇ ਠਗਹਾਰੇ, ਮੂਸਨ ਹਾਰੇ ਪੰਚ ਬਟਵਾਰੇ। ਜਦੋਂ ਇਹ ਮਨ ਹੀ ਸੌਂ ਗਿਆ ਤੇ ਨਗਰ ਤੇ ਸੁੰਨਾ ਹੋ ਗਿਆ, ਇਹਨੂੰ ਫਿਰ ਲੁੱਟਣ ਵਾਸਤੇ ਪੰਜ ਜਣੇ ਆ ਗਏ ਨੇ। ਤੇ ਕੀ ਲੁੱਟਦੇ ਨੇ ਉਹ? ਸਵਾਸ ਵੀ ਲੁੱਟਦੇ ਨੇ ਤੇ ਮਨ ਦੀ ਖੁਰਾਕ ਅੰਮ੍ਰਿਤ ਰਸ ਵੀ ਲੁੱਟਦੇ ਨੇ। ਸੁੰਨੇ ਨਗਰ ਪਰੇ ਠਗਹਾਰੇ, ਮੂਸਨ ਹਾਰੇ ਪੰਚ ਬਟਵਾਰੇ, ਬਹੁਤ ਸਿਆਣਪ ਨਾ ਉਹ ਰਹਤੇ। ਸੰਸਾਰ ਦੀ ਭਾਵੇਂ ਕਿੰਨੀ ਸਿਆਣਪ ਵਰਤੋ, ਇਹਨਾਂ ਤੋਂ ਬਚਿਆ ਨਹੀਂ ਜਾ ਸਕਦਾ। ਇਹ ਸਾਰਿਆਂ ਨੂੰ ਲੁੱਟ ਰਹੇ ਨੇ।
ਹੁਣ ਮਹਾਰਾਜ ਸੱਚੇ ਪਾਤਸ਼ਾਹ ਫਰਮਾਉਂਦੇ ਨੇ, ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੂਟੈ, ਮਨ ਮੁਖ ਨਾ ਬੁਝੈ, ਕੋਈ ਨਾ ਸੁਣੈ ਪੁਕਾਰਾ। ਹੁਣ ਅੰਦਰ ਲੁੱਟਣਾ ਸ਼ੁਰੂ ਕਰ ਦਿੱਤਾ, ਮਨ ਸੌਂ ਗਿਆ। ਐਸੀ ਅਵਸਥਾ ਜਦੋਂ ਗੁਰਮੁਖਾਂ ਨੇ ਦੇਖੀ, ਉਹਨਾਂ ਦੇਖਿਆ ਵੀ ਸਾਰੇ ਪਾਸੇ ਇਹਨਾਂ ਨੇ ਲੁੱਟ ਮਚਾਈ ਹੋਈ ਹੈ, ਸਾਰੇ ਹੀ ਲੁੱਟੇ ਜਾ ਰਹੇ ਨੇ, ਕਿਉਂਕਿ ਸਾਰੇ ਸੁੱਤੇ ਹੋਏ ਨੇ। ਤਿਹੀ ਗੁਣੀ ਸੰਸਾਰ ਭਰਮ ਸੁੱਤਾ, ਸੁੱਤਿਆਂ ਰਹਿਣ ਵਿਹਾਨੀ। ਤੇ ਉਹਨਾਂ ਨੇ ਭਲਾ ਕਰਨ ਵਾਸਤੇ ਹੋਕਾ ਦਿੱਤਾ ਵੀ ਜਾਗੋ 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 ਸੁੱਤਿਓ, ਚੱਲਿਆ ਵਣਜਾਰਾ। ਉਹਨਾਂ ਨੇ ਹੋਕਾ ਦਿੱਤਾ ਵੀ ਤੁਸੀਂ ਜਾਗੋ ਤੇ ਕਮ ਸੇ ਕਮ ਜਾਗ ਕੇ ਆਪਣੀ ਵਸਤ ਤਾਂ ਬਚਾ ਲਓ। ਲੇਕਿਨ ਵਿਰਲੇ ਵਿਰਲੇ ਨੇ ਉਹਨਾਂ ਦੀ ਗੱਲ ਸੁਣੀ। ਵਿਰਲੇ ਵਿਰਲੇ ਜਿਹੜੇ ਸੀ ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਜਾਗਿਆ ਜਾਏ, ਤੇ ਜਾਗਣ ਵਾਸਤੇ ਉਹਨਾਂ ਨੇ ਜਦੋਂ ਸੰਗ ਕੀਤਾ ਤੇ ਸ਼ਬਦ ਦੁਆਰਾ ਜਦੋਂ ਆਤਮਾ ਨੇ ਆਵਾਜ਼ ਦਿੱਤੀ ਤੇ ਮਨ ਜਿਹੜੇ ਸੀ ਉਹਨਾਂ ਨੇ ਜਾਗਣਾ ਸ਼ੁਰੂ ਕੀਤਾ। ਸਿਮਰਨ ਕਰਦਿਆਂ ਕਰਦਿਆਂ ਜਿਵੇਂ ਜਿਵੇਂ ਇਹ ਗਿਆਨ ਇੰਦਰੀਆਂ ਅੰਤਰਮੁਖੀ ਹੁੰਦੀਆਂ ਗਈਆਂ, ਸੁੰਨ ਦੇ ਵਿੱਚ ਇਹ ਧਿਆਨ ਨੂੰ ਟਿਕਾਉਂਦੇ ਗਏ ਤੇ ਉਥੋਂ ਪ੍ਰਭਾਤ ਹੋਣੀ ਸ਼ੁਰੂ ਹੋ ਗਈ। ਜਿਸ ਤਰ੍ਹਾਂ ਆਪਾਂ ਸਿਮਰਨ ਕਰਦੇ ਤੇ ਸਿਮਰਨ ਕਰਦੇ ਕਰਦੇ ਅਸੀਂ ਸੁੰਨ ਵਿੱਚ ਪ੍ਰਵੇਸ਼ ਹੁੰਦੇ ਜਾਂਦੇ ਹਾਂ, ਸੁੰਨ ਵਿੱਚੋਂ ਸਾਨੂੰ ਆਵਾਜ਼ ਸੁਣਾਈ ਦੇਣ ਲੱਗ ਜਾਂਦੀ ਹੈ, ਉਹ ਮਨ ਦੇ ਜਾਗਣ ਦੀ ਨਿਸ਼ਾਨੀ ਹੈ। ਆਉਂਦੇ ਚਿੜੀ ਚੂਕੀ ਪਉ ਫੁੱਟੀ ਵਗਨ ਬਹੁਤ ਰੰਗ। ਜਿਵੇਂ ਜਿਵੇਂ ਸੁੰਨ ਦੇ ਵਿੱਚ ਮਨ ਪ੍ਰਵੇਸ਼ ਹੁੰਦੇ ਗਏ ਤੇ ਪ੍ਰਵੇਸ਼ ਹੋਣ ਦੇ ਨਾਲ ਹੀ ਅਨਹਦ ਸ਼ਬਦ ਦੇ ਨਾਲ ਲਿਵ ਜੁੜਦੀ ਗਈ। ਅਨਹਦ ਸ਼ਬਦ ਨੂੰ ਸੁਣਦਿਆਂ ਸੁਣਦਿਆਂ ਝਿਲਮਿਲ ਪ੍ਰਕਾਸ਼ ਹੋਣਾ ਸ਼ੁਰੂ ਹੋ ਗਿਆ ਤੇ ਮਨ ਨੇ ਜਾਗਣਾ ਸ਼ੁਰੂ ਕਰ ਦਿੱਤਾ।
ਉੱਥੇ ਸੁੰਨ ਨੂੰ ਕਹਿੰਦੇ ਨੇ ਰਾਤ ਹਨੇਰਾ ਹੈ, ਭਿੰਨੀ ਰੈਣੜੀਏ ਚਮਕਣ ਤਾਰੇ, ਜਾਗੇ ਸੰਤ ਜਨਾ ਮੇਰੇ ਰਾਮ ਪਿਆਰੇ, ਰਾਮ ਪਿਆਰੇ ਸਦਾ ਜਾਗੇ, ਨਾਮ ਸਿਮਰੇ ਅਨਦਿਨੋ। ਜਿਵੇਂ ਜਿਵੇਂ ਅਭਿਆਸ ਕਰਦੇ ਗਏ, ਸੁੰਨ ਵਿੱਚੋਂ ਸ਼ਬਦ ਨਾਲ ਲਿਵ ਜੁੜਦੀ ਗਈ, ਮਨ ਜਾਗਤ ਅਵਸਥਾ ਦੇ ਵਿੱਚ ਆਉਂਦਾ ਗਿਆ। ਉੱਥੇ ਝਿਲਮਿਲ ਝਿਲਮਿਲ ਪ੍ਰਕਾਸ਼ ਸ਼ੁਰੂ ਹੋ ਗਿਆ ਤੇ ਫਰਮਾਉਂਦੇ, ਜਹ ਝਿਲਮਿਲ ਕਾਰ ਦਿਸੰਤਾ ਤੇ ਅਨਹਦ ਸ਼ਬਦ ਬਜੰਤਾ। ਜਿਵੇਂ ਜਿਵੇਂ ਸ਼ਬਦ ਵੱਜਦਾ ਗਿਆ, ਪ੍ਰਕਾਸ਼ ਹੁੰਦਾ ਗਿਆ, ਤੇਜ਼ ਪ੍ਰਕਾਸ਼ ਹੋਇਆ ਤੇ ਮਨ ਜਾਗਤ ਅਵਸਥਾ ਦੇ ਵਿੱਚ ਆ ਗਿਆ। ਹੁਣ ਆਪਾਂ ਵੀ ਕੋਸ਼ਿਸ਼ ਕਰਨੀ ਹੈ ਕਿ ਮਨ ਨੂੰ ਜਗਾਉਣ ਵਾਸਤੇ ਸਿਮਰਨ ਕਰਦੇ ਕਰਦਿਆਂ ਆਪਾਂ ਸੁੰਨ ਦੇ ਵਿੱਚੋਂ ਜਾ ਕੇ ਸ਼ਬਦ ਨੂੰ ਪਕੜਨਾ ਹੈ। ਤੇ ਜਿਵੇਂ ਸੁੰਨ ਦੇ ਵਿੱਚੋਂ ਸ਼ਬਦ ਨੂੰ ਪਕੜਾਂਗੇ, ਮਨ ਜਾਗਣਾ ਸ਼ੁਰੂ ਹੋ ਜਾਏਗਾ। ਤੇ ਜਦੋਂ ਮਨ ਜਾਗੇਗਾ, ਉਹਨੂੰ ਫਿਰ ਉਹ ਵਸਤੂ ਪ੍ਰਾਪਤ ਹੋਵੇਗੀ। ਆਓ ਸਾਰੇ ਆਪਾਂ ਕੋਸ਼ਿਸ਼ ਕਰਦੇ ਹਾਂ ਫਿਰ, ਕਿਉਂਕਿ ਆਪਾਂ ਨੂੰ ਬੜਾ ਸਮਾਂ ਹੋ ਗਿਆ ਹੈ ਸੁੱਤਿਆਂ ਨੂੰ, ਤੇ ਸੁੱਤਿਆਂ ਤੇ ਸਾਡਾ ਜੀਵਨ ਹੀ ਲੰਘ ਚੱਲਿਆ ਹੈ। ਮਹਾਰਾਜ ਸੱਚੇ ਪਾਤਸ਼ਾਹ ਦੱਸਦੇ ਨੇ ਕਿ ਸਾਰਾ ਜੀਵਨ ਹੀ ਸੁੱਤਿਆਂ ਲੰਘ ਚੱਲਿਆ ਹੈ। ਇਹ ਜੀਵਨ ਹੀ ਨਹੀਂ, ਪਿਛਲੇ ਵੀ ਕਈ ਜਨਮ ਸੁੱਤੇ ਹੀ ਲੰਘ ਗਏ, ਜਾਗੇ ਨਹੀਂ। ਹੁਣ ਆਪਣੇ ਕੋਲ ਮੌਕਾ ਹੈ, ਅਸੀਂ ਗੁਰੂ ਦੀ ਮੱਤ ਪ੍ਰਾਪਤ ਕਰਕੇ ਗੁਰੂ ਦੇ ਰਾਹੀਂ ਸਭ ਦੁਆਰਾ ਜਾਗੀਏ। ਕਹਿੰਦੇ ਨੇ ਦੋ ਹੀ ਤੁਹਾਡੇ ਕੋਲ ਆਪਸ਼ਨਾਂ ਨੇ, ਜਾਂ ਤੇ ਤੁਸੀਂ ਹੁਣ ਗੁਰੂ ਦੇ ਸ਼ਬਦ ਦਾ ਡੰਡਾ ਮਾਰ ਕੇ ਮਨ ਨੂੰ ਜਗਾ ਲਓ, ਤੇ ਜੇ ਨਹੀਂ ਤਾਂ ਫਿਰ ਜਮ ਆਪੇ ਜਗਾ ਲੈਣਗੇ। ਮਨਮੁਖ ਸਿਰਫ ਉਦੋਂ ਹੀ ਜਾਗਦਾ ਹੈ। ਕਹੋ ਕਬੀਰ ਤਬ ਹੀ ਨਰ ਜਾਗੇ, ਜਮ ਕਾ ਡੰਡ ਮੂੰਡ ਮੈਂ ਲਾਗੇ। ਮਨਮੁਖ ਉਦੋਂ ਹੀ ਜਾਗਦਾ ਹੈ ਜਦੋਂ ਆ ਕੇ ਜਮ ਉਹਦੇ ਮੂੰਹ ਤੇ ਡੰਡਾ ਮਾਰਦੇ ਨੇ।
ਜਿਹੜੇ ਗੁਰਮੁਖ ਨੇ ਉਹ ਪਹਿਲਾਂ ਜਾਗਦੇ ਨੇ। ਤੇ ਆਓ ਕਿਵੇਂ ਜਾਗਣਾ ਹੈ? ਆਪਾਂ ਸਿਮਰਨ ਕਰਨਾ ਹੈ ਸਾਰਿਆਂ ਨੇ। ਆਤਮਾ ਨੇ ਆਵਾਜ਼ ਦੇਣੀ ਹੈ, ਮਨ ਨੇ ਸੁਣਨਾ ਹੈ ਤੇ ਸੁਣਦਿਆਂ ਸੁਣਦਿਆਂ ਸੁੰਨ ਵਿੱਚ ਜਾਣਾ, ਸੁੰਨ ਵਿੱਚੋਂ ਸ਼ਬਦ ਦੇ ਨਾਲ ਜੁੜਨਾ ਤੇ ਜਾਗਣਾ। ਇਹ ਸਾਰਿਆਂ ਨੇ ਹੁਣ ਆਪਾਂ ਕੋਸ਼ਿਸ਼ ਕਰਨੀ। ਸਰੀਰ ਨੂੰ ਛੱਡਦਿਆਂ ਜਾਣਾ ਹੈ, ਸਰੀਰ ਦਾ ਚੇਤਾ ਭੁੱਲਦਾ ਜਾਵੇ ਤੇ ਸ਼ਬਦ ਵਿੱਚ ਮਨ ਅਤੀਤ ਹੁੰਦਾ ਜਾਵੇ। ਆਓ ਸਾਰੇ ਜਾਣੇ ਕੋਸ਼ਿਸ਼ ਕਰੀਏ, ਕਰੋ ਕਿਰਪਾ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।